ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਇਹ ਕਹਾਣੀ ਇੱਕ ਭੈਣ ਵੱਲੋਂ ਦੱਸੀ ਹੋਈ ਕਹਾਣੀ ਹੈ। ਮੇਰਾ ਨਾਮ ਕਿਰਨ ਹੈ। ਮੈਂ ਬਸ ਅੱਠ ਕਲਾਸਾਂ ਹੀ ਪੜ੍ਹੀ ਸੀ ਤੇ ਉਸ ਤੋਂ ਬਾਅਦ ਮੇਰੇ ਮਾਂ-ਪਿਓ ਨੇ ਮੈਨੂੰ ਪੜ੍ਹਨੋਂ ਹਟਾ ਲਿਆ ਸੀ, ਕਿਉਂਕਿ ਮੈਂ ਅੱਠਵੀਂ ਵਿੱਚੋਂ ਫੇਲ ਹੋ ਗਈ ਸੀ। ਸਾਡਾ ਪਰਿਵਾਰ ਸਭ ਕੁਝ ਵਧੀਆ ਸੀ, ਰਹਿਣ ਸਹਿਣ, ਤੌਰ ਤਰੀਕੇ ਸਭ ਕੁਝ ਵਧੀਆ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਗੱਡੀਆਂ ਕਾਰਾਂ ਵਾਲੇ ਸੀ। ਪਤਾ ਨਹੀਂ ਕਿਉਂ ਮੇਰਾ ਦਿਲ ਪੜ੍ਹਾਈ ਵਿੱਚ ਨਹੀਂ ਲੱਗਦਾ ਸੀ, ਇਸ ਲਈ ਮੈਂ ਅੱਠਵੀਂ ਦੇ ਬੋਰਡ ਦੇ ਪੇਪਰਾਂ ਵਿੱਚੋਂ ਫੇਲ ਹੋ ਗਈ ਸੀ। ਮੇਰੀ ਮੰਮੀ ਨੇ ਕਿਹਾ ਸੀ, ਵੇਖ ਲੈ ਜੇ ਇੱਕ ਵਾਰ ਦੁਬਾਰਾ ਅੱਠਵੀਂ ਕਲਾਸ ਕਰਨੀ ਆ, ਪਰ ਮੇਰਾ ਬਿਲਕੁਲ ਦਿਲ ਨਹੀਂ ਕਰਦਾ ਸੀ, ਇਸ ਲਈ ਮੈਂ ਅੱਠਵੀਂ ਚੋਂ ਹਟ ਕੇ ਘਰੇ ਬੈਠ ਗਈ ਸੀ। ਫਿਰ ਮੈਂ ਘਰ ਦੇ ਕੰਮਾਂ ਵਿੱਚ ਮੰਮੀ ਦਾ ਹੱਥ ਵਟਾਉਣ ਲੱਗ ਪਈ ਸੀ। ਰੋਟੀ, ਪਾਣੀ, ਸਬਜ਼ੀ, ਬਾਹਰ ਖੇਤਾਂ ਤੱਕ ਦਾ ਸਾਰਾ ਕੰਮ ਮੈਂ ਹੀ ਕਰਦੀ ਸੀ। ਡੈਡੀ ਨੇ ਮੈਨੂੰ ਕੁਝ ਨਹੀਂ ਕਿਹਾ ਸੀ। ਉਹ ਕਹਿੰਦੇ ਸੀ, ਜੇ ਤੂੰ ਵੱਡੀ ਆਂ, ਇਹਦਾ ਮਤਲਬ ਇਹ ਨਹੀਂ ਕਿ ਤੂੰ ਪੜ੍ਹਨੋਂ ਹਟ ਜਾਵੇਂ। ਤੇਰੇ ਵੱਲ ਵੇਖ ਕੇ ਤੇਰੇ ਛੋਟੇ ਭੈਣ ਭਰਾ ਨੇ ਪੜ੍ਹਨਾ ਸੀ ਤੇ ਤੂੰ ਹੀ ਘਰੇ ਬੈਠ ਗਈ ਆਂ। ਪਰ ਮੈਂ ਇਹ ਹੈ ਹੀ ਏਦਾਂ ਦੀ ਸੀ। ਮੇਰੇ ਭੈਣ ਭਰਾ ਪੜ੍ਹਨ ਵਿੱਚ ਹੁਸ਼ਿਆਰ ਸੀ। ਮੇਰੇ ਤੋਂ ਛੋਟਾ ਇੱਕ ਭਰਾ ਸੀ ਤੇ ਇੱਕ ਛੋਟੀ ਭੈਣ ਸੀ। ਸਾਡੇ ਘਰ ਪੈਸੇ ਦੀ ਕੋਈ ਕਮੀ ਨਹੀਂ ਸੀ। ਮੈਂ ਆਪ ਖੁੱਲ੍ਹੇ ਪੈਸੇ ਵਰਤਦੀ ਹੁੰਦੀ ਸੀ। ਮੇਰੇ ਮਾਂ-ਪਿਓ ਨੇ ਕਦੀ ਮੇਰੇ ਕੋਲੋਂ ਪੈਸੇ ਦਾ ਹਿਸਾਬ ਨਹੀਂ ਲਿਆ ਸੀ, ਕਿਉਂਕਿ ਖੁੱਲ੍ਹੀ ਜ਼ਮੀਨ ਸੀ ਤੇ ਕਦੇ ਪੈਸੇ ਸੋਚ ਕੇ ਵਰਤੇ ਹੀ ਨਹੀਂ ਸੀ। ਜਿੱਥੇ ਜਿੰਨੇ ਦਿਲ ਕਰਦਾ ਸੀ ਓਨੇ ਵਰਤ ਲਈਦੇ ਸੀ। ਡੈਡੀ ਨੇ ਇੱਕ ਸੀਰੀ ਰੱਖਿਆ ਹੋਇਆ ਸੀ ਜੋ ਸਾਡੇ ਨਾਲ ਖੇਤੀਬਾੜੀ ਦਾ ਕੰਮ ਸਾਂਭਦਾ ਸੀ। ਹੌਲੀ-ਹੌਲੀ ਡੈਡੀ ਨੇ ਕਿਹਾ ਕਿ ਹੁਣ ਤੇਰਾ ਪੜ੍ਹਾਈ ਵੱਲ ਧਿਆਨ ਹੀ ਨਹੀਂ ਰਿਹਾ ਤੇ ਨਾ ਹੀ ਤੂੰ ਪੜ੍ਹਨਾ ਹੈ। ਇਸ ਤੋਂ ਚੰਗਾ ਹੈ ਕਿ ਤੂੰ ਸਾਡੇ ਕੰਮ ਕਰਵਾਇਆ ਕਰ। ਉਦੋਂ ਕੁਝ ਜ਼ਮਾਨਾ ਹੀ ਏਦਾਂ ਦਾ ਸੀ, ਕੁੜੀਆਂ ਅਕਸਰ ਹੀ ਆਪਣੇ ਮਾਂ-ਪਿਓ ਨਾਲ ਖੇਤੀਬਾੜੀ ਤੇ ਘਰ ਦੇ ਸਾਰੇ ਕੰਮ ਸਾਂਭ ਲੈਂਦੀਆਂ ਹੁੰਦੀਆਂ ਸੀ। ਡੈਡੀ ਨੇ ਮੈਨੂੰ ਹੌਲੀ-ਹੌਲੀ ਟਰੈਕਟਰ ਚਲਾਉਣਾ ਸਿਖਾਇਆ। ਮੈਂ ਟਰੈਕਟਰ ਵੀ ਚਲਾ ਲੈਂਦੀ ਸੀ ਤੇ ਆਪ ਹੀ ਵਾਹੀ ਕਰਦੀ ਸੀ। ਡੈਡੀ ਨੂੰ ਲੱਗਦਾ ਸੀ ਮੇਰਾ ਪੁੱਤ ਬਰਾਬਰ ਦਾ ਹੋ ਗਿਆ, ਹੁਣ ਮੈਨੂੰ ਥੋੜ੍ਹਾ ਸਾਹ ਮਿਲ ਜਾਊ। ਵੈਸੇ ਵੀ ਡੈਡੀ ਨੂੰ ਜਦੋਂ ਮੇਰਾ ਆਸਰਾ ਮਿਲਿਆ ਤਾਂ ਉਹਨੇ ਸੀਰੀ ਦਾ ਕੰਮ ਵੀ ਘਟਾ ਦਿੱਤਾ ਸੀ। ਉਹ ਵੀ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੇਰੇ ਵਰਗੀਆਂ ਧੀਆਂ ਘਰ ਘਰ ਜੰਮਣ, ਪਰ ਜੇ ਤੂੰ ਪੜ੍ਹ ਲੈਂਦੀ ਕੋਈ ਵੱਡੀ ਮੱਲ ਮਾਰਨੀ ਸੀ, ਤੈਨੂੰ ਕੋਈ ਸਰਕਾਰੀ ਨੌਕਰੀ ਮਿਲ ਜਾਣੀ ਸੀ। ਇਹ ਗੱਲ ਕਰਕੇ ਡੈਡੀ ਹੱਸ ਪੈਂਦਾ ਸੀ, ਵਾਕਿਆ ਹੀ ਇਹਦਾ ਕਮਲੀ ਦਾ ਤਾਂ ਪੜ੍ਹਨ ਵੱਲ ਧਿਆਨ ਹੀ ਨਹੀਂ। ਸ਼ੁਰੂ ਤੋਂ ਹੀ ਮਾਂ ਨੇ ਇਹਨੂੰ ਘਰ ਦੇ ਕੰਮਾਂ ਵਿੱਚ ਹੀ ਲਾ ਰੱਖਿਆ, ਪੜ੍ਹਾਈ ਵੱਲ ਧਿਆਨ ਹੀ ਨਹੀਂ ਗਿਆ। ਛੋਟੇ ਨਿਆਣੇ ਕੰਮ ਬਿਲਕੁਲ ਨਹੀਂ ਕਰਦੇ। ਸਾਡਾ ਸੀਰੀ ਵੀ ਬਹੁਤ ਚੰਗਾ ਸੀ। ਉਹਦੇ ਦੋ ਬੱਚੇ ਸੀ, ਉਹ ਵੀ ਸਾਡੇ ਸਰਕਾਰੀ ਸਕੂਲ ਵਿੱਚ ਹੀ ਪੜ੍ਹਦੇ ਸੀ। ਮੇਰਾ ਅਕਸਰ ਹੀ ਸੀਰੀ ਨਾਲ ਬੜਾ ਪਿਆਰ ਸੀਗਾ।
ਮੇਰਾ ਡੈਡੀ ਦੀ ਉਮਰ ਦਾ ਸੀ, ਪਰ ਚੰਗਾ ਬਹੁਤ ਸੀ। ਮੈਂ ਉਹਨੂੰ ਹਮੇਸ਼ਾ ਚਾਚਾ ਕਹਿ ਕੇ ਬੁਲਾਉਂਦੀ ਹੁੰਦੀ ਸੀ, ਕਿਉਂਕਿ ਮੇਰੀ ਆਦਤ ਨਹੀਂ ਸੀ ਕਿ ਮੈਂ ਕਿਸੇ ਕੰਮ ਵਾਲੇ ਬੰਦੇ ਨੂੰ ਨੀਵਾਂ ਦਿਖਾਵਾਂ। ਮੈਂ ਹਮੇਸ਼ਾ ਉਹਨਾਂ ਦੀ ਇੱਜ਼ਤ ਕੀਤੀ ਸੀ। ਮੈਂ ਸਾਰੇ ਕੰਮ ਸੀਰੀ ਚਾਚਾ ਦੇ ਨਾਲ ਹੀ ਕਰਵਾਉਂਦੀ ਸੀ। ਅਕਸਰ ਹੀ ਅਸੀਂ ਆਪਣੇ ਖੇਤਾਂ ਵਿੱਚ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਬੀਜੀਆਂ ਹੋਈਆਂ ਸੀ। ਮੈਂ ਤੇ ਸੀਰੀ ਚਾਚਾ ਸਬਜ਼ੀ ਤੋੜਦੇ ਹੁੰਦੇ ਸੀ। ਡੈਡੀ ਸਵੇਰੇ ਤੜਕੇ ਹੀ ਮੰਡੀ ਲੈ ਕੇ ਜਾਂਦੇ ਹੁੰਦੇ ਸੀ। ਮੈਂ ਡੈਡੀ ਦੇ ਆਉਣ ਤੱਕ ਚਾਚੇ ਦੇ ਨਾਲ ਪਸ਼ੂਆਂ ਨੂੰ ਪੱਠੇ ਪਾ ਕੇ ਤੇ ਦੁੱਧ ਚੋ ਕੇ ਰੱਖਦੀ ਹੁੰਦੀ ਸੀ। ਆਉਂਦੇ ਹੀ ਡੈਡੀ ਡੇਅਰੀ ਦੁੱਧ ਪਾਉਣ ਚਲੇ ਜਾਂਦੇ ਹੁੰਦੇ ਸੀ। ਕਦੀ-ਕਦੀ ਡੈਡੀ ਮੰਡੀ ਤੋਂ ਆਉਂਦੇ ਲੇਟ ਹੁੰਦੇ ਤਾਂ ਸੀਰੀ ਚਾਚਾ ਦੁੱਧ ਪਾਉਣ ਜਾਂਦਾ ਹੁੰਦਾ ਸੀ। ਮੇਰੀ ਮੰਮੀ ਸਾਡੇ ਨਾਲ ਸਾਝਰੇ ਹੀ ਉੱਠ ਹੁੰਦੀ ਸੀ। ਤੜਕੇ ਹੀ ਤੰਦੂਰ ਤਪਾ ਕੇ ਰੋਟੀ ਬਣਾਉਣ ਲੱਗ ਜਾਂਦੀ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਅਸੀਂ ਤੜਕੇ ਦੇ ਉੱਠੇ ਹਾਂ, ਭੈ ਛੋਟੇ ਭੈਣ ਭਰਾਵਾਂ ਨੇ ਵੀ ਸਕੂਲ ਜਾਣਾ ਹੁੰਦਾ ਸੀ। ਇਸ ਲਈ ਮੰਮੀ ਨੂੰ ਭੱਠੀ ਤੇ ਰੋਟੀ ਲਾਉਣ ਨਾਲੋਂ ਤੰਦੂਰ ਤੇ ਲਾਉਣੀ ਸੌਖੀ ਲੱਗਦੀ ਸੀ। ਕਦੀ-ਕਦੀ ਮੈਂ ਆਪ ਮੰਮੀ ਦੇ ਨਾਲ ਰੋਟੀ ਲਵਾ ਦਿੰਦੀ ਹੁੰਦੀ ਸੀ। ਸੀਰੀ ਚਾਚਾ ਮੰਮੀ ਨੂੰ ਕਹਿੰਦਾ ਹੁੰਦਾ ਸੀ ਕਿ ਭਾਬੀ, ਤੈਨੂੰ ਤਾਂ ਕੋਈ ਨੌਕਰ ਰੱਖਣ ਦੀ ਲੋੜ ਹੀ ਨਹੀਂ, ਤੁਹਾਡੀ ਤਾਂ ਧੀ ਕਿਰਨ ਹੈ ਜੋ ਸਾਰਾ ਕੰਮ ਆਪਣੇ ਸਿਰ ਤੇ ਚੱਕੀ ਫਿਰਦੀ ਹੈ। ਨਹੀਂ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਕਿੱਥੋਂ ਕੰਮ ਨੂੰ ਹੱਥ ਲਾਉਂਦੀਆਂ, ਬਸ ਮਿੱਟੀ ਮਿੱਟੀ ਕਹਿ ਕੇ ਪਰੇ ਹੋ ਜਾਂਦੀਆਂ ਤੇ ਘਰ ਦੇ ਕੰਮ ਵੀ ਮਸਾਂ ਕਰਦੀਆਂ। ਅੱਗੇ ਅੱਗੇ ਜ਼ਮਾਨਾ ਏਦਾਂ ਦਾ ਹੀ ਆ ਜਾਣਾ, ਕੁੜੀਆਂ ਨੂੰ ਤਾਂ ਖਰੇ ਆਟਾ ਵੀ ਗੁੰਨ੍ਹਣਾ ਨਹੀਂ ਆਉਣਾ, ਉਹ ਵੀ ਦੱਸ-ਦੱਸ ਕੇ ਕਰਾਉਣਾ ਪਿਆ ਕਰਨਾ। ਮੰਮੀ ਕਹਿ ਦਿੰਦੀ ਸੀ, ਮੇਜਰ, ਇਹੋ ਜਿਹੀ ਕੋਈ ਗੱਲ ਨਹੀਂ, ਇਹਦਾ ਪੜ੍ਹਨ ਵੱਲ ਧਿਆਨ ਨਹੀਂ ਸੀ, ਬਸ ਇਹਨੂੰ ਕੰਮਾਂ ਵਿੱਚ ਲਾ ਲਿਆ। ਇਹਦੀ ਉਮਰ ਵੀ ਇੰਨੀ ਨਹੀਂ ਕਿ ਇਹਦਾ ਵਿਆਹ ਕਰਕੇ ਤੋਰ ਦੇਈਏ। ਮੈਨੂੰ ਵਿਆਹ ਤੋਂ ਬੜੀ ਖਿਝ ਚੜ੍ਹਦੀ ਸੀ। ਮੈਨੂੰ ਪਤਾ ਹੀ ਨਹੀਂ ਸੀ ਕਿ ਵਿਆਹ ਕੀ ਹੁੰਦਾ। ਜਦੋਂ ਮੈਂ ਅੱਠਵੀਂ ਵਿੱਚੋਂ ਫੇਲ ਹੋਈ ਸੀ, ਮੈਂ ਘਰੇ ਰਹਿਣ ਲੱਗ ਪਈ ਸੀ। ਮੈਨੂੰ ਤਾਂ ਚੰਗੀ ਤਰ੍ਹਾਂ ਕੁਝ ਵੀ ਪਤਾ ਨਹੀਂ ਸੀ। ਮੈਨੂੰ ਤਾਂ ਪੀਰੀਅਡ ਵੀ ਕਿਤੇ ਸਤਾਰਾਂ ਸਾਲ ਦੀ ਉਮਰ ਵਿੱਚ ਜਾ ਕੇ ਆਈ ਸੀ। ਉਦੋਂ ਤੱਕ ਤਾਂ ਮੈਂ ਬੜੀ ਜਵਾਨ ਤੇ ਸਿਹਤਮੰਦ ਹੋ ਗਈ ਸੀ। ਹਰ ਕੋਈ ਮੈਨੂੰ ਦੇਖ ਕੇ ਹੈਰਾਨ ਹੁੰਦਾ ਸੀ ਕਿ ਕਿਰਨ ਐਡੀ ਜਲਦੀ ਜਵਾਨ ਹੋ ਗਈ। ਮੇਰੀ ਜਵਾਨੀ ਠਾਠਾਂ ਮਾਰਦੀ ਸੀ। ਜਿੱਦਾਂ ਜਿੱਦਾਂ ਮੈਂ ਜਵਾਨ ਹੁੰਦੀ ਗਈ, ਮੈਂ ਸੋਹਣੀ ਹੁੰਦੀ ਗਈ, ਪਰ ਫਿਰ ਵੀ ਮੈਂ ਘਰ ਤੇ ਬਾਹਰ ਕੰਮਾਂ ਵੱਲ ਧਿਆਨ ਸਾਰਾ ਰੱਖਦੀ ਸੀ, ਸਾਰਾ ਕੰਮ ਕਰਾਉਂਦੀ ਸੀ। ਪਿੰਡ ਦੀਆਂ ਕੁੜੀਆਂ ਤੇ ਲੋਕੀ ਗੱਲਾਂ ਕਰਦੇ ਸੀ ਕਿ ਜਗਤਾਰੇ ਦੀ ਕੁੜੀ ਕਿੱਡੀ ਜਵਾਨ ਹੋ ਗਈ, ਕਿੰਨੀ ਸੋਹਣੀ ਸੁਨੱਖੀ ਹੈ, ਫਿਰ ਵੀ ਆਪਣੇ ਪਿਓ ਨਾਲ ਖੇਤੀਬਾੜੀ ਤੇ ਘਰ ਦਾ ਸਾਰਾ ਕੰਮ ਕਰਾਉਂਦੀ ਹੈ। ਇੱਥੋਂ ਤੱਕ ਕਿ ਜਗਤਾਰ ਨੇ ਤਾਂ ਆਪਣੀ ਕੁੜੀ ਦੇ ਸਿਰ ਤੇ ਦੋ ਹੋਰ ਮਹਿੰਗੀਆਂ ਮੱਝਾਂ ਲੈ ਲਈਆਂ, ਉਹਨਾਂ ਦਾ ਵੀ ਦੁੱਧ ਪਾਉਂਦੀ ਹੈ, ਘਰ ਦਾ ਗੁਜ਼ਾਰਾ ਵਧੀਆ ਚੱਲਦਾ। ਮੈਨੂੰ ਸਾਰਾ ਸ਼ਰੀਕਾ ਭਾਈਚਾਰਾ ਕੁੜੀਆਂ ਵਿੱਚ ਸਭ ਤੋਂ ਵਧੀਆ ਸਮਝਦੇ ਸੀ। ਉਹਨਾਂ ਨੂੰ ਇੰਜ ਲੱਗਦਾ ਸੀ ਕਿ ਕਿਰਨ ਨੂੰ ਤਾਂ ਰੱਬ ਨੇ ਮੁੰਡਾ ਬਣਾਉਣਾ ਸੀ, ਸ਼ਾਇਦ ਉਹਦੇ ਕੋਲੋਂ ਗਲਤੀ ਹੋ ਗਈ ਜੋ ਇੰਨਾ ਕੰਮ ਕਰਦੀ ਹੈ। ਕਿਸੇ ਦੇ ਮੁੰਡੇ ਨੇ ਵੀ ਇੰਨਾ ਕੰਮ ਨਹੀਂ ਕਰਦੇ ਜਿੰਨਾ ਕਿਰਨ ਕਰਦੀ ਹੈ। ਮੇਰੀ ਮਾਂ ਕਹਿੰਦੀ ਸੀ ਕਿ ਮੈਂ ਦੋਵੇਂ ਛੋਟੇ ਨਿਆਣੇ ਵਿਆਹ ਕੇ ਫੇਰ ਕਿਤੇ ਕੁੜੀ ਦਾ ਵਿਆਹ ਕਰੂੰਗੀ, ਪਤਾ ਨਹੀਂ ਨੂੰਹ ਕਿਹੋ ਜਿਹੀ ਆਊਗੀ। ਤਾਂ ਮੇਰਾ ਭਰਾ ਹੱਸ ਕੇ ਕਹਿ ਦਿੰਦਾ ਸੀ ਕਿ ਮੈਂ ਆਪਣੀ ਘਰਵਾਲੀ ਨੂੰ ਕੰਮ ਨਹੀਂ ਕਰਨ ਦੇਣਾ, ਭਾਵੇਂ ਤੂੰ ਕਿਰਨ ਦਾ ਵਿਆਹ ਕਰ ਚਾਹੇ ਨਾ ਕਰ। ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੇ ਲਈ ਜਦੋਂ ਵੀ ਕੋਈ ਚੰਗਾ ਰਿਸ਼ਤਾ ਆਇਆ, ਮੈਂ ਵਿਆਹ ਕਰਵਾ ਲੈਣਾ। ਮੈਂ ਨਹੀਂ ਸਾਰੀ ਉਮਰ ਤੁਹਾਡਾ ਕੰਮ ਕਰਨਾ। ਭਾਵੇਂ ਹੀ ਮੈਂ ਅੱਠ ਪੜ੍ਹੀ ਤੇ ਕਿਸੇ ਅਨਪੜ੍ਹ ਮੁੰਡੇ ਨਾਲ ਵਿਆਹ ਕਰਵਾ ਲਊਂਗੀ, ਪਰ ਸਾਰੀ ਉਮਰ ਇੱਥੇ ਨਹੀਂ ਬੈਠ ਸਕਦੀ। ਏਦਾਂ ਹੀ ਅਸੀਂ ਆਪਸ ਵਿੱਚ ਹਾਸਾ ਮਜ਼ਾਕ ਕਰਦੇ ਰਹਿੰਦੇ ਸੀ। ਅਕਸਰ ਹੀ ਰਿਸ਼ਤੇਦਾਰਾਂ ਦੇ ਫੋਨ ਕਰਕੇ ਕਈ ਤਰ੍ਹਾਂ ਦੇ ਰਿਸ਼ਤਿਆਂ ਦੀ ਗੱਲ ਕਰਦੇ ਸੀ, ਪਰ ਮੈਨੂੰ ਉਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਨਹੀਂ ਸੀ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੁੰਡਾ ਮੇਰੇ ਵਾਂਗੂ ਜਵਾਨ ਹੋਵੇ, ਭਾਵੇਂ ਜ਼ਿਆਦਾ ਸੋਹਣਾ ਨਾ ਹੋਵੇ ਪਰ ਅਕਲ ਵਾਲਾ ਹੋਵੇ, ਉਹਨੂੰ ਘਰ ਚਲਾਉਣ ਦਾ ਪਤਾ ਹੋਵੇ ਚਾਹੀਦਾ ਹੈ। ਕਿਤੇ ਏਦਾਂ ਨਾ ਹੋਵੇ ਕਿ ਉਹ ਅਗਲਾ ਨਸ਼ਾ ਪੱਤਾ ਕਰਕੇ ਪਿਆ ਹੋਵੇ ਤੇ ਮੈਂ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ ਹੋਵਾਂ। ਚੰਗਾ ਮੁੰਡਾ ਚਾਹੀਦਾ ਸੀ ਜੋ ਮੇਰੇ ਨਾਲ ਸਾਰੀ ਜ਼ਿੰਦਗੀ ਖੁਸ਼ ਰਹੇ ਤੇ ਮੈਨੂੰ ਵੀ ਖੁਸ਼ੀਆਂ ਵੰਡਣ ਦੇਵੇ। ਏਦਾਂ ਹੀ ਇੱਕ ਦਿਨ ਡੈਡੀ ਦੀ ਭੂਆ ਵੀ ਬਿਮਾਰ ਹੋ ਗਈ। ਡੈਡੀ ਇੱਕ ਦਿਨ ਉੱਥੇ ਚਲਾ ਗਿਆ। ਮੈਂ ਸੀਰੀ ਚਾਚੇ ਨੂੰ ਕਹਿ ਕੇ ਸਾਰਾ ਕੰਮ ਕਰਵਾ ਲਿਆ ਤੇ ਨਾਲ ਹੀ ਆਪ ਕਰ ਲਿਆ। ਸੀਰੀ ਚਾਚਾ ਵੀ ਸਾਡੀ ਦੂਸਰੀ ਮੋਟਰ ਤੇ ਪਾਣੀ ਲਾਉਣ ਚਲਾ ਗਿਆ, ਜਦਕਿ ਮੈਂ ਉੱਥੇ ਇਕੱਲੀ ਪੱਠੇ ਵੱਢਦੀ ਸੀ। ਸਾਡੀ ਜ਼ਮੀਨ ਰੋਡ ਤੇ ਸੀ। ਉੱਥੋਂ ਦੇ ਸਾਡੇ ਪਿੰਡ ਦਾ ਮੁੰਡਾ ਲੰਘਿਆ ਤੇ ਮੇਰੇ ਵੱਲ ਦੇਖ ਕੇ ਹੱਸ ਪਿਆ। ਕਹਿਣ ਲੱਗਾ, ਕਿਰਨ, ਅੱਜ ਤੈਨੂੰ ਕੀ ਦਿਸਿਆ, ਤੁਹਾਡਾ ਸੀਰੀ ਕਿੱਥੇ ਗਿਆ ਜੋ ਤੂੰ ਪੱਠੇ ਵੱਢਣ ਲੱਗੀ ਹੋਈ ਐ? ਮੈਂ ਕਿਹਾ, ਕੀ ਕਰਾਂ, ਡੈਡੀ ਗਏ ਹੋਏ ਆ ਤੇ ਸੀਰੀ ਦੂਸਰੇ ਪਾਸੇ ਪਾਣੀ ਲਾਉਣ ਗਿਆ ਹੋਇਆ, ਇਸ ਲਈ ਮੈਨੂੰ ਪੱਠੇ ਵੱਢਣੇ ਪੈਣੇ ਆ। ਸੀਰੀ ਚਾਚਾ ਆਉਂਦਾ ਹੀ ਹੋਊਗਾ, ਮੈਂ ਉਹਦੇ ਨਾਲ ਘਰ ਚਲੀ ਜਾਊਂਗੀ। ਉਸ ਮੁੰਡੇ ਦਾ ਨਾਮ ਮੰਗੀ ਸੀ। ਉਹ ਮੇਰੇ ਕੋਲ ਆਪਣਾ ਮੋਟਰਸਾਈਕਲ ਸੜਕ ਤੇ ਹੀ ਖੜ੍ਹਾ ਕਰਕੇ ਬੈਠ ਗਿਆ ਤੇ ਗੱਲਾਂ ਕਰੀ ਗਿਆ। ਮੇਰੇ ਤੇ ਕੋਈ ਜ਼ਿਆਦਾ ਸ਼ੱਕ ਨਹੀਂ ਕਰਦਾ ਸੀ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਮੈਂ ਕਿਹੋ ਜਿਹੀ ਕੁੜੀ ਆਂ। ਮੰਗੀ ਮੇਰੇ ਕੋਲ ਕਿੰਨਾ ਚਿਰ ਬੈਠਾ ਰਿਹਾ, ਮੈਂ ਪੱਠੇ ਵੱਢਦੀ ਰਹੀ। ਆਪਦੀ ਗੱਲਾਂ ਸੁਣਾਉਂਦਾ ਰਿਹਾ, ਮੇਰੇ ਵੱਲ ਦੇਖਦਾ ਰਿਹਾ। ਮੈਨੂੰ ਉਹਦੀ ਦੇਖਣੀ ਅਜੀਬ ਜਿਹੀ ਲੱਗਦੀ ਸੀ। ਸ਼ਾਇਦ ਮੈਂ ਇਕੱਲੀ ਸੀ, ਪਰ ਏਦਾਂ ਨਹੀਂ ਹੋਣਾ ਸੀ, ਕਿਉਂਕਿ ਉਹ ਵੀ ਇਹੋ ਜਿਹਾ ਨਹੀਂ ਸੀ। ਮੇਰੇ ਨਾਲ ਹੀ ਪੜ੍ਹਦਾ ਸੀ। ਮੈਂ ਫੇਲ ਹੋ ਗਈ ਸੀ ਤੇ ਉਹ ਪਾਸ ਹੋ ਗਿਆ ਸੀ। ਉਹਨੇ ਪਲੱਸ ਟੂ ਵੀ ਕਰ ਲਈ ਸੀ, ਸ਼ਾਇਦ ਕਾਲਜ ਜਾਣ ਲੱਗ ਪਿਆ ਸੀ। ਮੈਨੂੰ ਕਹਿਣ ਲੱਗਾ, ਹੁਣ ਮੈਂ ਕਾਲਜ ਵਿੱਚ ਐਡਮਿਸ਼ਨ ਲੈ ਲਈ। ਮੈਂ ਕਿਹਾ, ਚੱਲ ਵਧੀਆ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਕਹਿਣ ਲੱਗਾ, ਕਮਲੀਏ, ਤੈਨੂੰ ਤਾਂ ਪੜ੍ਹਾਈ ਵਿੱਚ ਇੰਟਰਸਟ ਹੀ ਨਹੀਂ ਸੀ, ਜੇ ਕਿਤੇ ਪਾਸ ਹੋ ਜਾਂਦੀ ਕਿੰਨੀ ਵਧੀਆ ਗੱਲ ਸੀ। ਮੈਂ ਕਿਹਾ, ਕੋਈ ਗੱਲ ਨਹੀਂ, ਰੱਬ ਨੇ ਮੇਰੀ ਕਿਸਮਤ ਵਿੱਚ ਨਹੀਂ ਲਿਖੀ ਸੀ, ਜਦ ਕਿ ਮੈਂ ਸੋਹਣੀ ਤੇ ਜਵਾਨ ਸੀ। ਮੈਂ ਉਹਨੂੰ ਕਿਹਾ ਕਿ ਹੁਣ ਤੂੰ ਚਲਾ ਜਾ, ਹੋਰ ਨਾ ਕੋਈ ਐਵੇਂ ਗਲਤ ਸਮਝ ਲਵੇ। ਉਹ ਕਹਿਣ ਲੱਗਾ, ਜੇ ਕੋਈ ਸਮਝ ਵੀ ਲਊ ਤਾਂ ਕੀ ਹੋਇਆ? ਤਾਂ ਮੈਂ ਹੱਸ ਪਈ। ਮੈਂ ਉਹਦੀ ਗੱਲ ਇਗਨੋਰ ਕੀਤਾ, ਕਿਹੋ ਜਿਹੀਆਂ ਗੱਲਾਂ ਕਰਦਾ। ਉਹ ਕਹਿਣ ਲੱਗਾ ਕਿ ਕਿਰਨ, ਪਤਾ ਨਹੀਂ ਕਿਉਂ ਤੂੰ ਮੈਨੂੰ ਚੰਗੀ ਲੱਗਦੀ, ਮੈਨੂੰ ਇੱਕ ਹਫ਼ਤਾ ਹੋ ਗਿਆ ਤੈਨੂੰ ਚੋਰੀ-ਚੋਰੀ ਵੇਖਦੇ ਨੂੰ।
ਅੱਜ ਤੂੰ ਇਕੱਲੀ ਮੈਨੂੰ ਟੱਕਰ ਗਈ ਸੀ। ਤੂੰ ਮੈਨੂੰ ਸੋਹਣੀ ਲੱਗਦੀ, ਪਤਾ ਨਹੀਂ ਕਿਉਂ ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ। ਮੈਂ ਕਿਹਾ, ਦਾਤੀ ਮੂੰਹ 'ਤੇ ਮਾਰਾਂ ਤਾਂ ਹੱਸ ਪਿਆ ਤੇ ਮੇਰੇ ਕੋਲ ਆ ਕੇ ਬੈਠ ਕੇ ਕਹਿਣ ਲੱਗਾ ਕਿ ਗੁੱਸਾ ਨਹੀਂ ਕਰੀਦਾ, ਜੇ ਕੋਈ ਸੱਚੇ ਦਿਲੋਂ ਪਿਆਰ ਕਰਦਾ ਹੋਵੇ। ਮੈਂ ਉਹਦੀ ਗੱਲ ਸੁਣ ਕੇ ਉਹਨੂੰ ਹੈਰਾਨੀ ਜਿਹੀ ਨਾਲ ਦੇਖਦੀ। ਤੂੰ ਇਹ ਕੀ ਕਹੀ ਜਾਨਾ? ਮੈਨੂੰ ਪਤਾ ਹੈ ਕਿ ਆਪਣੀ ਜਾਤ ਵੀ ਵੱਖੋ ਵੱਖਰੀ ਹੈ, ਇੰਜ ਇੱਕ ਦੂਸਰੇ ਨਾਲ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਤੂੰ ਆਪਣੇ ਘਰ ਜਾ। ਉਹ ਮੈਨੂੰ ਕਹਿਣ ਲੱਗਾ ਕਿ ਆਪਣਾ ਫੋਨ ਨੰਬਰ ਮੈਨੂੰ ਲਿਖਾ ਜਾਂ ਫਿਰ ਮੇਰਾ ਨੰਬਰ ਲੈ ਲੈ, ਤੇਰੇ ਬਿਨਾਂ ਨਹੀਂ ਰਹਿ ਸਕਦਾ, ਭਾਵੇਂ ਹੀ ਮੈਂ ਕਾਲਜ 'ਚ ਜਾਂਦਾ ਪਰ ਮੈਂ ਸ਼ੁਰੂ ਤੋਂ ਤੈਨੂੰ ਪਸੰਦ ਕਰਦਾ, ਇਸ ਕਰਕੇ ਮੈਂ ਕਿਸੇ ਕੁੜੀ ਨਾਲ ਗੱਲ ਨਹੀਂ ਕੀਤੀ ਕਿਉਂਕਿ ਮੈਂ ਤੈਨੂੰ ਦਿਲੋਂ ਪਿਆਰ ਕਰਦਾ। ਮੰਗੀ ਦੀਆਂ ਮਿੱਠੀਆਂ ਗੱਲਾਂ ਸੁਣ ਕੇ ਮੈਨੂੰ ਵੀ ਅੰਦਰੋਂ ਖੁਸ਼ੀ ਜਿਹੀ ਹੋਈ ਸੀ। ਮੈਨੂੰ ਵੀ ਅੱਠਵੀਂ ਫੇਲ ਤੇ ਘਰੇ ਰਹਿਣ ਵਾਲੀ ਗਵਾਰ ਨੂੰ ਵੀ ਕੋਈ ਪਸੰਦ ਕਰਦਾ। ਫੇਰ ਮੈਂ ਸੋਚਿਆ ਕਿ ਇਹ ਪੱਕਾ ਮੇਰੇ ਹੁਸਨ ਤੇ ਮਰਦਾ ਹੈ ਤੇ ਵਰਤ ਕੇ ਛੱਡ ਦੇਊਗਾ। ਉਹ ਮੇਰੇ ਕੋਲੋਂ ਨੰਬਰ ਮੰਗਣ ਦੀ ਜਿੱਦ ਕਰਦਾ ਸੀ। ਕਹਿਣ ਲੱਗਾ, ਜਿੰਨਾ ਚਿਰ ਤੂੰ ਨੰਬਰ ਨਹੀਂ ਦਿੰਦੀ ਮੈਂ ਨਹੀਂ ਜਾਣਾ। ਮੈਂ ਉਹਨੂੰ ਹਾਸੇ ਵਿੱਚ ਹੀ ਨੰਬਰ ਦੇ ਦਿੱਤਾ। ਮੈਂ ਕਿਹਾ, ਦਫਾ ਹੋ ਜਾ ਤੇ ਦੁਬਾਰਾ ਮੈਨੂੰ ਏਦਾਂ ਇਕੱਲੀ ਨੂੰ ਨਹੀਂ ਟੱਕਰਨਾ। ਕਹਿੰਦਾ, ਹੁਣ ਤੂੰ ਆਪ ਮੈਨੂੰ ਪਿਆਰ ਨਾਲ ਮਿਲੂੰਗੀ, ਨਾ ਕਿ ਮੈਂ ਤੇਰੀਆਂ ਮਿੰਨਤਾਂ ਕਰੂੰਗਾ, ਕਿਉਂਕਿ ਹੁਣ ਤੈਨੂੰ ਵੀ ਮੇਰੇ ਨਾਲ ਪਿਆਰ ਹੋ ਜਾਣਾ। ਮੈਂ ਉਹਦੀਆਂ ਗੱਲਾਂ ਤੇ ਹੱਸ ਪਈ। ਮੈਨੂੰ ਲੱਗਿਆ ਕਿ ਕਲਾਸ ਵਿੱਚ ਅਸੀਂ ਮੁੰਡੇ ਕੁੜੀਆਂ ਇੱਕ ਦੂਸਰੇ ਨਾਲ ਮਜ਼ਾਕ ਕਰਦੇ ਰਹੀਦਾ ਸੀ, ਹੁਣ ਵੀ ਇਹਦਾ ਉਹੀ ਹੀ ਹਾਲ ਆ। ਮੈਂ ਤਾਂ ਹਾਸੇ ਵਿੱਚ ਗੱਲ ਪਾ ਦਿੱਤੀ। ਘਰ ਜਾ ਕੇ ਮੈਨੂੰ ਉਹਦੀਆਂ ਗੱਲਾਂ ਯਾਦ ਆਉਂਦੀਆਂ ਸੀ। ਮੈਂ ਉਹਨੂੰ ਫੋਨ ਫਿਰ ਫੋਨ ਲਾ ਲਿਆ ਤੇ ਫੋਨ ਤੇ ਗੱਲ ਕਰਨ ਲੱਗ ਪਈ। ਮੇਰੀ ਮੰਮੀ ਕਹਿੰਦੀ ਸੀ, ਅੱਜ ਕਿਹਦੇ ਨਾਲ ਫੋਨ ਤੇ ਲੱਗੀ ਹੋਈ ਆਂ? ਮੇਰੀ ਮੰਮੀ ਤਾਂ ਬਿਲਕੁਲ ਚਿੱਟੀ ਅਨਪੜ੍ਹ ਸੀ, ਉਹਨੂੰ ਕੁਝ ਵੀ ਨਹੀਂ ਪਤਾ ਸੀ ਪਤਾ ਲੱਗਦਾ ਸੀ। ਮੈਂ ਉਹਨੂੰ ਕਿਹਾ ਕਿ ਕਿਸੇ ਕੁੜੀ ਦਾ ਫੋਨ ਹੈ, ਅੱਜ ਮੈਨੂੰ ਟੱਕਰੀ ਸੀ ਤੇ ਨੰਬਰ ਲੈ ਲਿਆ। ਕਹਿਣ ਲੱਗੀ, ਅੱਛਾ ਚੱਲ ਸ਼ੁਕਰ ਹੈ, ਤੈਨੂੰ ਵੀ ਕਿਤੇ ਆਉਣ ਜਾਣ ਦਾ ਚੱਜ ਆਊਗਾ, ਗੱਲ ਕਰਨ ਦਾ ਢੰਗ ਤਰੀਕਾ ਆਊਗਾ। ਮੈਂ ਮੰਗੀ ਨਾਲ ਫੋਨ ਤੇ ਗੱਲ ਕਰਦੀ ਸੀ। ਮੇਰੇ ਡੈਡੀ ਰਾਤ ਨੂੰ ਆਪਣੀ ਭੂਆ ਦੇ ਕੋਲ ਹੀ ਰੁਕ ਗਏ, ਸਵੇਰ ਨੂੰ ਆਉਣਾ ਸੀ। ਮੈਂ ਸਵੇਰੇ ਤੜਕੇ ਉੱਠੀ ਤੇ ਸਾਰੇ ਕੰਮ ਕਰ ਰਹੀ ਸੀ। ਅਚਾਨਕ ਹੀ ਫਿਰ ਜਦੋਂ ਸੱਤ ਕੁ ਵਜੇ ਤਾਂ ਸੀਰੀ ਚਾਚੀ ਦੇ ਨਾਲ ਪੱਠੇ ਲੈਣ ਲਈ ਚਲੀ ਜਾਂਦੀ ਸੀ। ਚਾਚਾ ਗੱਡੇ ਤੇ ਜਾਂਦਾ ਸੀ ਤੇ ਮੈਂ ਤੁਰ ਕੇ ਜਾ ਰਹੀ ਸੀ। ਮੰਗੀ ਨੇ ਮੈਨੂੰ ਫੋਨ ਕੀਤਾ। ਪਹਿਲਾਂ ਮੈਂ ਆਪਣਾ ਫੋਨ ਕਦੇ ਨਾਲ ਨਹੀਂ ਰੱਖਿਆ ਸੀ, ਪਰ ਹੁਣ ਮੈਂ ਆਪਣਾ ਫੋਨ ਕੋਲੇ ਰੱਖਦੀ ਸੀ। ਉਹ ਮੈਨੂੰ ਕਹਿਣ ਲੱਗਾ, ਕਿੱਧਰ ਤੁਰੀ ਜਾਂਦੀ ਆਂ? ਮੈਂ ਆਲੇ ਦੁਆਲੇ ਦੇਖਿਆ ਤੇ ਮੈਨੂੰ ਕਿਤੇ ਵੀ ਨਹੀਂ ਦਿਸਿਆ। ਮੈਂ ਕਿਹਾ, ਤੂੰ ਕਿੱਥੇ ਆਂ? ਮੈਨੂੰ ਵੀ ਤੂੰ ਕਿਤੇ ਨਹੀਂ ਦਿਸ ਰਿਹਾ। ਮੈਂ ਹੌਲੀ ਜਿਹੀ ਕਿਹਾ ਤੇ ਮੇਰਾ ਹਾਸਾ ਨਿਕਲ ਗਿਆ ਸੀ। ਕਹਿਣ ਲੱਗਾ, ਸਵੇਰੇ ਸਵੇਰੇ ਸੱਚੀਂ ਤੂੰ ਇੰਜ ਲੱਗਦੀ ਆਂ ਜਿਵੇਂ ਸੂਰਜ ਦੀ ਲਾਲੀ ਬਸ ਤੇਰੇ ਤੇ ਹੀ ਆ ਗਈ ਹੋਵੇ। ਮੇਰੀਆਂ ਤਾਰੀਫ਼ਾਂ ਕਰੀ ਜਾਂਦਾ ਸੀ। ਮੈਂ ਉਹਨੂੰ ਵੇਖਿਆ ਤਾਂ ਉਹ ਸਾਹਮਣੇ ਇੱਕ ਸਾਈਡ ਤੇ ਬਾਬੇ ਦੀ ਜਗ੍ਹਾ ਸੀ।
ਉੱਧਰ ਖੜ੍ਹਾ ਸੀ, ਸ਼ਾਇਦ ਘੁੰਮਣ ਫਿਰਨ ਆਇਆ ਹੋਵੇ। ਮੈਂ ਉਹਨੂੰ ਕਿਹਾ, ਤੂੰ ਘਰੇ ਨਹੀਂ ਟਿਕ ਸਕਦਾ, ਤੜਕੇ-ਤੜਕੇ ਨਿਕਲ ਆਉਂਦਾ। ਏਦਾਂ ਹੀ ਸਾਡੇ ਪਿਆਰ ਦੀ ਗੱਲਬਾਤ ਹੋ ਗਈ ਸੀ ਤੇ ਮੈਂ ਮੰਗੀ ਨੂੰ ਚੋਰੀ-ਚੋਰੀ ਮਿਲਣ ਲੱਗ ਪਈ ਸੀ। ਮੇਰਾ ਡੈਡੀ ਨੇ ਮੇਰਾ ਰਿਸ਼ਤਾ ਕਰ ਦਿੱਤਾ ਸੀ, ਪਰ ਮੈਨੂੰ ਉਹ ਰਿਸ਼ਤਾ ਬਿਲਕੁਲ ਵੀ ਪਸੰਦ ਨਹੀਂ ਸੀ। ਮੰਗੀ ਮੇਰੇ ਬਿਨਾਂ ਮਰਦਾ ਜਾਂਦਾ ਸੀ। ਉਹ ਕਹਿਣ ਲੱਗਾ ਕਿ ਮੈਂ ਤੈਨੂੰ ਭਜਾ ਕੇ ਲੈ ਜਾਊਂਗਾ, ਪਰ ਤੇਰੇ ਬਿਨਾਂ ਨਹੀਂ ਰਹਿ ਸਕਦਾ। ਅਸੀਂ ਬਹੁਤ ਅਮੀਰ ਸੀ। ਮੰਗੀ ਹੋਣੀਂ ਇੰਨੇ ਅਮੀਰ ਸੀ ਕਿ ਜਦ ਕਿ ਉਹਨਾਂ ਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੰਗੀ ਦੇ ਚਾਚੇ ਇੰਗਲੈਂਡ ਵਿੱਚ ਪੱਕੇ ਸੀ। ਉਹਨਾਂ ਨੂੰ ਪੈਸਾ ਧੇਲਾ ਭੇਜਦੇ ਸੀ। ਆਪਣੇ ਚਾਚੇ ਦੀ ਜ਼ਮੀਨ ਵੀ ਮੰਗੀ ਹੋਰੀਂ ਆਪ ਵਾਹੁੰਦੇ ਸੀ। ਗੱਡੀਆਂ, ਕਾਰਾਂ ਸਭ ਕੁਝ ਸੀ, ਪਰ ਸਾਡੀ ਜਾਤ ਵੱਖੋ ਵੱਖਰੀ ਸੀ, ਨਾ ਹੀ ਪਿੰਡ ਵਿੱਚ ਵਿਆਹ ਸਕਦਾ ਸੀ। ਮੇਰਾ ਤਾਂ ਮੰਗੀ ਬਿਨਾਂ ਜੀਣਾ ਹਰਾਮ ਹੋਈ ਜਾਂਦਾ ਸੀ। ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦੀ ਸੀ। ਇੱਕ ਦਿਨ ਮੰਗੀ ਨੇ ਮੈਨੂੰ ਦੱਸਿਆ ਕਿ ਮੇਰੀ ਮਾਸੀ ਨੇ ਮੇਰਾ ਰਿਸ਼ਤਾ ਕਰਵਾਉਣਾ। ਉਹ ਮੁੰਡੇ ਵਾਲਿਆਂ ਨੂੰ ਘਰੇ ਲਿਆਉਣ ਲਈ ਕਾਹਲੀ ਹੋ ਗਈ। ਮੰਗੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਫਟਾਫਟ ਮੈਨੂੰ ਮਿਲਣ ਦਾ ਕਿਹਾ। ਮੈਂ ਕਿਹਾ, ਮੈਂ ਤੈਨੂੰ ਏਦਾਂ ਨਹੀਂ ਮਿਲ ਸਕਦੀ ਜਦੋਂ ਤੱਕ ਡੈਡੀ ਕਿਤੇ ਨਹੀਂ ਜਾਂਦੇ। ਉਹ ਮੈਨੂੰ ਕਹਿਣ ਲੱਗਾ, ਜਿੱਦਾਂ ਮਰਜ਼ੀ ਕਿਰਨ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਨੂੰ ਮਿਲ। ਮੈਂ ਤੇਰੇ ਨਾਲ ਮਿਲ ਕੇ ਗੱਲ ਕਰਨੀ ਚਾਹੁੰਦਾ ਹਾਂ। ਮੈਂ ਉਹਨੂੰ ਆਪਣੇ ਘਰੇ ਨਹੀਂ ਸੱਦ ਸਕਦੀ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕਿੱਥੇ ਮਿਲਾਂ? ਉਹ ਮੈਨੂੰ ਕਹਿਣ ਲੱਗਾ ਕਿ ਤੁਹਾਡੇ ਛੋਟੇ ਗੇਟ ਵੱਲ ਦੀ ਜਿਹੜਾ ਬਾਹਰ ਬਾਹਰ ਤੂੜੀ ਵਾਲਾ ਸ਼ੈੱਡ ਹੈ, ਤੂੰ ਮੈਨੂੰ ਉੱਥੇ ਮਿਲ। ਉੱਧਰਲੀ ਸਾਈਡ 'ਤੇ ਕੋਈ ਵੀ ਆਉਂਦਾ ਜਾਂਦਾ ਨਹੀਂ ਤੇ ਨਾ ਹੀ ਕਿਸੇ ਨੂੰ ਪਤਾ ਲੱਗਣਾ। ਮੈਂ ਵੀ ਰਾਤ ਦੇ ਬਾਰਾਂ ਵਜੇ ਉੱਠ ਕੇ ਉਹਨੂੰ ਉੱਥੇ ਮਿਲਣ ਚਲੀ ਗਈ। ਮੰਗੀ ਉੱਥੇ ਪਹਿਲਾਂ ਖੜ੍ਹਾ ਸੀ, ਕਿਉਂਕਿ ਸਾਡੇ ਘਰੇ ਏਸੀ ਵਿੱਚ ਸੌਣ ਦੇ ਆਦੀ ਸੀ, ਇਸ ਲਈ ਉਹ ਰਾਤ ਨੂੰ ਬਹੁਤ ਬਾਹਰ ਘੱਟ ਨਿਕਲਦੇ ਸੀ, ਆਪਣੇ-ਆਪਣੇ ਕਮਰੇ ਵਿੱਚ ਸੌਂਦੇ ਸੀ। ਮੈਂ ਹੌਲੀ ਜਿਹੀ ਉੱਠ ਕੇ ਤੂੜੀ ਵਾਲੇ ਸ਼ੈੱਡ ਵਿੱਚ ਪਹੁੰਚ ਗਈ। ਜਾਂਦੇ ਹੀ ਮੰਗੀ ਨੇ ਮੈਨੂੰ ਜੱਫੀ ਪਾ ਲਈ। ਉਹ ਮੈਨੂੰ ਪਿਆਰ ਕਰਨ ਲੱਗ ਪਿਆ ਸੀ। ਪਿਆਰ ਵਿੱਚ ਸਾਨੂੰ ਕੁਝ ਵੀ ਪਤਾ ਨਾ ਲੱਗਿਆ ਤੇ ਇਸ ਹੱਦ ਤੱਕ ਪਹੁੰਚ ਗਏ ਕਿ ਅਸੀਂ ਆਪਣੀ ਸਾਰੀ ਹੱਦ ਟੱਪ ਲਈ ਸੀ। ਇਸ਼ਕ ਵਿੱਚ ਅੰਨ੍ਹੇ ਸੀ। ਮੈਂ ਮੰਗੀ ਨਾਲ ਉਹ ਸਭ ਕੁਝ ਕਰ ਲਿਆ ਸੀ। ਮੰਗੀ ਨੂੰ ਮੇਰੇ ਬਿਨਾਂ ਇੱਕ ਮਿੰਟ ਚੈਨ ਨਹੀਂ ਆਉਂਦਾ ਸੀ ਤੇ ਮੈਨੂੰ ਕਹਿਣ ਲੱਗਾ, ਜੇ ਕਿਤੇ ਤੇਰਾ ਰਿਸ਼ਤਾ ਹੋਇਆ ਤਾਂ ਮੈਂ ਤੈਨੂੰ ਭਜਾ ਕੇ ਲੈ ਜਾਊਂਗਾ। ਮੈਂ ਕਿਹਾ, ਮੈਂ ਭੱਜ ਕੇ ਕਿੱਥੇ ਵੀ ਤੇਰੇ ਨਾਲ ਜਾ ਸਕਦੀ ਹਾਂ, ਘਰਦਿਆਂ ਦੀ ਇੱਜ਼ਤ ਰੁਲ ਜਾਊਗੀ। ਕਹਿਣ ਲੱਗਾ, ਫਿਰ ਆਪਣੇ ਘਰਦਿਆਂ ਨੂੰ ਮਨਾ, ਮੇਰੇ ਨਾਲ ਵਿਆਹ ਕਰਵਾ ਲੈ, ਮੈਂ ਤੈਨੂੰ ਆਪੇ ਇੰਗਲੈਂਡ ਸੈੱਟ ਕਰ ਲਊਂਗਾ ਤੇ ਮੈਂ ਆਪਣੇ ਚਾਚੇ ਨਾਲ ਗੱਲ ਕੀਤੀ ਹੋਈ ਆ, ਉਹ ਆਪੇ ਹੀ ਸੱਦ ਲਊ। ਮੰਗੀ ਦੀ ਇੱਕ ਭੂਆ ਦਿੱਲੀ ਸੀ। ਮੰਗੀ ਨੇ ਤਾਂ ਆਪਣੀ ਸਾਰੀ ਰਿਸ਼ਤੇਦਾਰੀ ਵਿੱਚ ਮੇਰੇ ਬਾਰੇ ਗੱਲ ਕੀਤੀ ਹੋਈ ਸੀ। ਸਾਰਿਆਂ ਨੂੰ ਮੇਰੇ ਬਾਰੇ ਪਤਾ ਸੀ, ਪਰ ਮੈਂ ਹੀ ਇੱਕ ਸੀ ਜੋ ਪਿੰਡ ਦਾ ਕਰਕੇ ਤੇ ਵੱਖਰੀ ਦੇ ਜਾਤ ਦਾ ਕਰਕੇ ਕਿਸੇ ਨੂੰ ਕੁਝ ਦੱਸਣਾ ਨਹੀਂ ਚਾਹੁੰਦੀ ਸੀ। ਪਰ ਮੈਂ ਮੰਗੀ ਨੂੰ ਬਹੁਤ ਪਿਆਰ ਕਰਦੀ ਸੀ। ਉਸ ਰਾਤ ਮੰਗੀ ਨੇ ਮੈਨੂੰ ਇੰਨਾ ਪਿਆਰ ਦਿਖਾਇਆ ਕਿ ਮੈਂ ਸੋਚ ਨਹੀਂ ਸਕਦੀ ਸੀ ਕਿ ਉਹ ਮੈਨੂੰ ਸੱਚੀ ਇੰਨਾ ਪਿਆਰ ਕਰਦਾ ਹੋਊਗਾ। ਸਵੇਰ ਦੇ ਦੋ ਵੱਜ ਚੱਲੇ ਸੀ। ਮੈਂ ਉਹਨੂੰ ਕਿਹਾ ਕਿ ਹੁਣ ਮੈਂ ਜਾਣਾ ਹੈ, ਪਰ ਉਹਨੇ ਤਾਂ ਮੈਨੂੰ ਛੱਡਣ ਦਾ ਨਾਮ ਨਹੀਂ ਲੈਂਦਾ ਸੀ। ਕਹਿੰਦਾ ਸੀ, ਦੋ ਘੜੀਆਂ ਬੈਠ ਜਾ, ਫਿਰ ਪਤਾ ਨਹੀਂ ਕਦੋਂ ਮਿਲਣਾ, ਫੋਨ ਤੇ ਹੀ ਗੱਲ ਹੋਣੀ ਆ। ਉਹ ਤਾਂ ਮੈਨੂੰ ਆਪਣੀਆਂ ਬਾਹਾਂ ਵਿੱਚੋਂ ਨਹੀਂ ਕੱਢਦਾ ਸੀ। ਪਤਾ ਨਹੀਂ ਕਿਉਂ ਮੇਰਾ ਵੀ ਉਹਦੇ ਤੋਂ ਦੂਰ ਹੋਣ ਨੂੰ ਦਿਲ ਨਹੀਂ ਕਰਦਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਪਤਾ ਨਹੀਂ ਕਿੱਥੇ-ਕਿੱਥੇ ਘੁੰਮ ਕੇ ਆਇਆ, ਪਰ ਜਦੋਂ ਮੈਂ ਕਿਸੇ ਕੁੜੀ ਨੂੰ ਦੇਖਦਾ ਤਾਂ ਮੈਨੂੰ ਤੇਰੀ ਯਾਦ ਆ ਜਾਂਦੀ ਹੈ। ਇਸ ਲਈ ਮੈਂ ਅੱਜ ਤੱਕ ਕਿਸੇ ਕੁੜੀ ਨਾਲ ਕੋਈ ਗੱਲ ਨਹੀਂ ਕੀਤੀ। ਮੰਗੀ ਸੱਚੀ ਮੈਨੂੰ ਬਹੁਤ ਪਿਆਰ ਕਰਦਾ ਸੀ। ਏਦਾਂ ਹੀ ਕੁਝ ਪਲ ਉਹਦੇ ਕੋਲ ਰਹਿ ਕੇ ਮੈਂ ਆਪਣੇ ਕਮਰੇ ਵਿੱਚ ਆ ਗਈ, ਪਰ ਮੰਗੀ ਬਿਨਾਂ ਮੈਨੂੰ ਅਜੀਬ ਜਿਹਾ ਲੱਗਦਾ ਸੀ। ਮੈਂ ਉਹਦੇ ਬਿਨਾਂ ਆਪਣੇ ਆਪ ਨੂੰ ਇਕੱਲੀ ਮਹਿਸੂਸ ਕਰਦੀ ਸੀ। ਉਹ ਇੰਨਾ ਬੇਸ਼ਰਮ ਸੀ ਕਿ ਹਜੇ ਤੱਕ ਆਪਣੇ ਘਰ ਨਹੀਂ ਗਿਆ ਸੀ। ਏਦਾਂ ਹੀ ਗਲੀਆਂ ਵਿੱਚ ਤੁਰਿਆ ਫਿਰਦਾ ਸੀ। ਕਦੀ ਇੱਧਰ ਤੋਂ ਅਸੀਂ ਲੰਘਣਾ ਹੁੰਦਾ, ਉੱਧਰ ਤੁਰਿਆ ਫਿਰਦਾ ਸੀ। ਸਵੇਰ ਦੇ ਦਸ ਵੱਜ ਗਏ ਸੀ, ਪਰ ਉਹ ਘਰ ਨਹੀਂ ਗਿਆ। ਏਦਾਂ ਹੀ ਮੈਨੂੰ ਦੇਖਣ ਦੇ ਲਈ ਕਦੀ ਕਿਸੇ ਯਾਰ ਦੋਸਤ ਦੇ ਕੋਠੇ ਤੇ ਚੜ੍ਹ ਜਾਂਦਾ, ਕਦੇ ਕਿਸੇ ਦੇ ਦੇ। ਮੇਰੀ ਮਾਂ ਉਹਨੂੰ ਵੇਖ ਕੇ ਕਹਿੰਦੀ ਸੀ, ਵਿਹਲਾ ਕਿਸੇ ਥਾਂ ਦਾ, ਅੱਜ ਕੱਲ੍ਹ ਦੀ ਮੰਡੀਰ ਨੂੰ ਵੀ ਤਾਂ ਕੋਈ ਕੰਮ ਨਹੀਂ। ਜਦੋਂ ਮੰਮੀ ਨੇ ਉਹਨੂੰ ਇਹੋ ਜਿਹੀਆਂ ਗੱਲਾਂ ਕਰਦੀ ਤਾਂ ਮੇਰਾ ਹਾਸਾ ਨਿਕਲ ਜਾਂਦਾ ਸੀ। ਮੈਂ ਮੰਗੀ ਨੂੰ ਦੱਸਿਆ ਕਿ ਮੇਰੀ ਮੰਮੀ ਤੈਨੂੰ ਏਦਾਂ ਕਹਿੰਦੀ ਆ ਤੇ ਹੱਸਣ ਲੱਗ ਪਿਆ। ਕਹਿਣ ਲੱਗਾ, ਕੋਈ ਗੱਲ ਨਹੀਂ, ਜਦੋਂ ਕਿਸੇ ਦੀ ਕੁੜੀ ਨੂੰ ਇਹ ਵੇਖੂਗਾ ਤਾਂ ਅਗਲੀ ਨੇ ਏਦਾਂ ਹੀ ਕਹਿਣਾ ਹੈ। ਮੈਨੂੰ ਨੀਂਦ ਆ ਰਹੀ ਸੀ, ਇਸ ਲਈ ਮੈਂ ਮੰਗੀ ਨੂੰ ਕਿਹਾ ਕਿ ਮੈਂ ਸੌਣ ਲੱਗੀ ਹਾਂ, ਕਿਉਂਕਿ ਮੈਨੂੰ ਬਹੁਤ ਨੀਂਦ ਆਉਂਦੀ ਹੈ। ਕਹਿਣ ਲੱਗਾ, ਜੇ ਮੇਰੇ ਨਾਲ ਗੱਲ ਨਹੀਂ ਕਰਨੀ, ਸੌਣਾ ਹੈ, ਫਿਰ ਰਾਤ ਨੂੰ ਮੇਰੇ ਕੋਲ ਆ ਜਾਈਂ, ਨਹੀਂ ਤਾਂ ਮੇਰੇ ਨਾਲ ਫੋਨ ਤੇ ਗੱਲ ਕਰੀ ਜਾ। ਮੈਂ ਕਿਹਾ ਨਹੀਂ। ਮੈਂ ਉਹਨੂੰ ਪਿਆਰ ਨਾਲ ਮਨਾ ਲਿਆ। ਸ਼ਾਇਦ ਉਹ ਵੀ ਘਰੇ ਜਾ ਕੇ ਸੌਂ ਗਿਆ ਸੀ। ਮੈਂ ਸ਼ਾਮ ਦੇ ਸੱਤ ਕੁ ਵਜੇ ਸੁੱਤੀ ਰਹੀ। ਮੇਰੇ ਘਰ ਦੇ ਹੈਰਾਨ ਸੀ ਕਿ ਤੂੰ ਇੰਨੀ ਲੇਟ ਤੱਕ ਕਿਉਂ ਸੁੱਤੀ ਰਹੀ, ਕਿਉਂਕਿ ਮੈਂ ਤਾਂ ਕਦੀ ਦਿਨੇ ਸੌਂਦੀ ਹੀ ਨਹੀਂ ਸੀ। ਮੈਨੂੰ ਸੁੱਤੀ ਨੂੰ ਦੇਖ ਕੇ ਮੇਰੇ ਘਰਦਿਆਂ ਨੂੰ ਮੇਰੀ ਫਿਕਰ ਹੋਣ ਲੱਗ ਪਈ, ਕੁੜੀ ਨੂੰ ਕਿਤੇ ਕੁਝ ਹੋਰ ਤਾਂ ਨਹੀਂ ਹੋ ਗਿਆ। ਮੈਨੂੰ ਤਾਂ ਕੋਈ ਹੋਸ਼ ਨਹੀਂ ਸੀ। ਇੱਥੋਂ ਤੱਕ ਕਿ ਮੈਂ ਆਪਣਾ ਫੋਨ ਵੀ ਬੰਦ ਕੀਤਾ ਹੋਇਆ ਸੀ, ਕਿਤੇ ਮੰਗੀ ਮੈਨੂੰ ਫੋਨ ਨਾ ਲਾ ਲਵੇ। ਪਰ ਜਦੋਂ ਮੈਂ ਉੱਠੀ ਤਾਂ ਉੱਠ ਕੇ ਆਪਣਾ ਫੋਨ ਔਨ ਕੀਤਾ ਤਾਂ ਸੱਚੀ ਮੰਗੀ ਦੀਆਂ ਬਹੁਤ ਮਿਸ ਕਾਲਾਂ ਆਈਆਂ ਹੋਈਆਂ ਸੀ ਤੇ ਆਪਣਾ ਮੋਟਰਸਾਈਕਲ ਲੈ ਕੇ ਸਾਡੇ ਘਰ ਵੱਲ ਪਤਾ ਨਹੀਂ ਕਿੰਨੇ ਗੇੜੇ ਕੱਢ ਗਿਆ ਸੀ। ਅਗਲੇ ਦਿਨ ਮੇਰੀ ਮਾਸੀ ਦਾ ਮੰਮੀ ਨੂੰ ਫੋਨ ਆਇਆ, ਕਹਿਣ ਲੱਗੀ ਕਿ ਮੈਂ ਮੁੰਡੇ ਵਾਲਿਆਂ ਨੂੰ ਲੈ ਕੇ ਤੁਹਾਡੇ ਘਰ ਆ ਰਹੀ ਹਾਂ, ਅਸੀਂ ਕਿਰਨ ਦਾ ਵਿਆਹ ਕਰ ਦੇਵਾਂਗੇ, ਜਵਾਨ ਧੀਆਂ ਘਰੇ ਨਹੀਂ ਬਿਠਾ ਕੇ ਰੱਖੀਦੀਆਂ। ਮੇਰੇ ਡੈਡੀ ਨੇ ਫਟਾਫਟ ਹਾਂ ਕਰ ਦਿੱਤੀ। ਅਗਲੇ ਦਿਨ ਮੁੰਡੇ ਵਾਲਿਆਂ ਨੂੰ ਆਉਣ ਲਈ ਸੱਦ ਲਿਆ। ਜਦੋਂ ਮੈਂ ਮੰਗੀ ਨੂੰ ਇਹ ਗੱਲ ਦੱਸੀ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੇਰੀ ਗੱਡੀ ਤਿਆਰ ਹੈ, ਤੂੰ ਆਪਣਾ ਇੰਤਜ਼ਾਮ ਕਰ, ਜੇ ਕੋਈ ਚੀਜ਼ ਲੈਣੀ ਹੈ ਤਾਂ ਲੈ ਲੈ, ਨਹੀਂ ਤਾਂ ਬੰਦਿਆਂ ਦੀ ਤਰ੍ਹਾਂ ਕੱਲ੍ਹ ਨੂੰ ਮੇਰੇ ਨਾਲ ਜਾ ਤੁਰ ਪਈਂ, ਮੈਂ ਤੈਨੂੰ ਭਜਾ ਕੇ ਲਿਜਾਣਾ, ਨਹੀਂ ਤਾਂ ਮੈਂ ਤੇਰੇ ਘਰ ਆ ਕੇ ਰੌਲਾ ਪਾ ਦੂੰ। ਮੈਨੂੰ ਇੰਨਾ ਪਿਆਰ ਕਰਦਾ, ਇਹਦੇ ਨਾਲ ਹੀ ਵਿਆਹ ਕਰਾਊਂਗਾ। ਪਰ ਮੈਂ ਕੀ ਕਰ ਸਕਦੀ ਸੀ, ਮੈਂ ਤਾਂ ਫਸ ਗਈ ਸੀ। ਨਾ ਮੈਂ ਮੰਗੀ ਬਿਨਾਂ ਰਹਿ ਸਕਦੀ ਸੀ, ਨਾ ਮੈਂ ਉਸ ਮੁੰਡੇ ਨਾਲ ਵਿਆਹ ਕਰਵਾ ਸਕਦੀ ਸੀ ਜਿਹਦੇ ਨਾਲ ਮੇਰੀ ਮਾਸੀ ਰਿਸ਼ਤਾ ਕਰਵਾਉਂਦੀ ਸੀ। ਅਗਲੇ ਦਿਨ ਰਿਸ਼ਤੇ ਵਾਲੇ ਆ ਗਏ। ਉਹਨਾਂ ਨੇ ਮੈਨੂੰ ਪਸੰਦ ਕਰ ਲਿਆ ਸੀ, ਸਿਰਫ ਰਿਸ਼ਤਾ ਪੱਕਾ ਕਰਕੇ ਗਏ ਸੀ ਤੇ ਹਜੇ ਬਾਕੀ ਦੀਆਂ ਰਸਮਾਂ ਬਾਅਦ ਵਿੱਚ ਕਰਨੀਆਂ ਸੀ। ਸਿਰਫ ਮਿੱਠਾ ਦੇ ਕੇ ਉਹਨਾਂ ਨੇ ਰਿਸ਼ਤਾ ਪੱਕਾ ਕਰ ਲਿਆ ਸੀ। ਮੈਂ ਫੋਟੋ ਖਿੱਚ ਕੇ ਮੰਗੀ ਨੂੰ ਪਾਈਆਂ ਤਾਂ ਉਹਦਾ ਗੁੱਸਾ ਤਾਂ ਇੰਨਾ ਸੀ ਕਿ ਮੈਨੂੰ ਫੋਨ ਹੀ ਕੱਟਣਾ ਨਹੀਂ ਦਿੰਦਾ ਸੀ। ਜੇ ਤੂੰ ਫੋਨ ਕੱਟਿਆ ਤਾਂ ਮੈਂ ਹੁਣੇ ਤੁਹਾਡੇ ਘਰ ਆ ਜਾਊਂਗਾ। ਮੈਨੂੰ ਕਹਿਣ ਲੱਗਾ ਕਿ ਸਾਰੀਆਂ ਫੋਟੋਆਂ ਡਿਲੀਟ ਕਰ ਦੇ, ਮੈਂ ਤੇਰਾ ਵਿਆਹ ਸੱਚੀ ਕਿਸੇ ਹੋਰ ਨਾਲ ਨਹੀਂ ਹੋਣ ਦੇ ਸਕਦਾ। ਮੈਂ ਵੀ ਉਹਦੀ ਇਸ ਗੱਲ ਨੂੰ ਮੰਨ ਲਿਆ। ਸ਼ਾਇਦ ਮੁੰਡੇ ਵਾਲੇ ਕਾਹਲੇ ਸੀ ਕਿ ਮਹੀਨੇ ਵਿੱਚ ਹੀ ਵਿਆਹ ਮੰਗਣ ਲੱਗ ਪਏ। ਮੰਗੀ ਤੋਂ ਇਹ ਸਭ ਕੁਝ ਬਰਦਾਸ਼ਤ ਨਾ ਹੋਇਆ। ਉਹਨੇ ਮੈਨੂੰ ਕਿਹਾ ਕਿ ਮੇਰੇ ਨਾਲ ਸ਼ਹਿਰ ਚੱਲ। ਮੈਂ ਸ਼ਹਿਰ ਕਿੱਦਾਂ ਜਾ ਸਕਦੀ ਸੀ? ਮੈਂ ਫਿਰ ਆਪਣੀ ਛੋਟੀ ਭੈਣ ਨਾਲ ਗੱਲ ਕੀਤੀ ਤੇ ਉਹਨੂੰ ਲੈ ਕੇ ਸ਼ਹਿਰ ਚਲੀ ਗਈ। ਮੰਮੀ ਨੂੰ ਕਿਹਾ ਕਿ ਕੁਝ ਕੱਪੜੇ ਖਰੀਦ ਕੇ ਲਿਆਉਣੇ ਆ, ਮੇਰੇ ਕੋਲ ਵੀ ਸੂਟ ਨਹੀਂ ਹੈ। ਮੈਂ ਆਪਣੀ ਭੈਣ ਨਾਲ ਸ਼ਹਿਰ ਗਈ। ਮੰਗੀ ਪਹਿਲਾਂ ਹੀ ਉੱਥੇ ਗੱਡੀ ਲੈ ਕੇ ਖੜ੍ਹਾ ਸੀ। ਮੈਂ ਗੱਡੀ ਵਿੱਚ ਉਹਦੇ ਨਾਲ ਸਾਰਾ ਬਾਜ਼ਾਰ ਘੁੰਮਿਆ। ਉਹਨੇ ਮੈਨੂੰ ਕਿਹਾ ਕਿ ਆਪਣੀਆਂ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਲੈ ਲੈ, ਕਿਉਂਕਿ ਮੈਂ ਤੈਨੂੰ ਇੱਕ ਦੋ ਦਿਨਾਂ ਵਿੱਚ ਭਜਾ ਕੇ ਆਪਣੀ ਭੂਆ ਕੋਲੇ ਲੈ ਜਾਊਂਗਾ, ਜੋ ਦਿੱਲੀ ਦਿੱਲੀ ਰਹਿੰਦੀ ਆ। ਮੈਂ ਇਸ ਗੱਲ ਨਾਲ ਸਹਿਮਤ ਤਾਂ ਨਹੀਂ ਸੀ। ਜਦੋਂ ਇਹ ਗੱਲ ਮੇਰੀ ਛੋਟੀ ਭੈਣ ਨੇ ਸੁਣੀ ਤਾਂ ਮੈਨੂੰ ਬੜੀ ਹੈਰਾਨੀ ਨਾਲ ਕਹਿਣ ਲੱਗੀ, ਕਿਰਨ ਇਹ ਕੀ? ਮੈਂ ਕਿਹਾ, ਤੂੰ ਘਰੇ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਮੈਂ ਮੰਗੀ ਨੂੰ ਬਹੁਤ ਪਿਆਰ ਕਰਦੀ ਹਾਂ, ਤੂੰ ਬਸ ਸਾਫ਼ ਹੀ ਮੁੱਕਰ ਜਾਈਂ। ਅਸੀਂ ਸ਼ਾਮ ਨੂੰ ਘਰ ਆ ਗਈਆਂ ਸੀ। ਘਰ ਦਾ ਪੈਸਾ ਧੇਲਾ, ਸੋਨਾ ਸਭ ਕੁਝ ਮੇਰੇ ਹੱਥ ਵਿੱਚ ਸੀ, ਇਸ ਲਈ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੇਰੇ ਡੈਡੀ ਨੇ ਛੋਟੇ ਹੁੰਦਿਆਂ ਹੀ ਸਾਡੇ ਨਾਂ ਤੇ ਪੈਸੇ ਜਮ੍ਹਾਂ ਕਰਾਏ ਹੋਏ ਸੀ, ਇਸ ਲਈ ਮੈਂ ਆਪਣੇ ਅਕਾਊਂਟ ਵਿੱਚ ਚੌਦਾਂ ਲੱਖ ਰੁਪਏ ਕਢਾਏ ਤੇ ਆਪਣੀ ਮੰਮੀ ਦੀਆਂ ਵਾਲੀਆਂ ਤੇ ਆਪਣੇ ਕੰਨਾਂ ਵਿੱਚ ਪਾਈਆਂ ਹੋਈਆਂ ਵਾਲੀਆਂ ਲੈ ਕੇ ਮੰਗੀ ਦੇ ਨਾਲ ਰਾਤ ਨੂੰ ਚਲੀ ਗਈ ਸੀ, ਜਦਕਿ ਮੰਗੀ ਕੋਲ ਵੀ ਬਹੁਤ ਪੈਸੇ ਸੀ। ਮੈਂ ਆਪਣਾ ਸਮਾਨ ਲਿਆ ਤੇ ਮੰਗੀ ਨਾਲ ਭੱਜ ਗਈ ਸੀ ਤੇ ਉਹਦੀ ਭੂਆ ਦੇ ਕੋਲ ਦਿੱਲੀ ਚਲੇ ਗਏ ਸੀ। ਇੰਨਾ ਸਫ਼ਰ ਕਰਕੇ ਮੈਂ ਥੱਕ ਗਈ ਸੀ। ਉੱਥੇ ਜਾ ਕੇ ਮੰਗੀ ਨੇ ਮੇਰੇ ਨਾਲ ਕੋਰਟ ਮੈਰਿਜ ਕਰਵਾ ਲਈ ਸੀ, ਜਦਕਿ ਇੱਥੇ ਕਿਸੇ ਨੂੰ ਵੀ ਪਤਾ ਨਹੀਂ ਸੀ। ਸਵੇਰ ਨੂੰ ਤਾਂ ਇੰਨਾ ਰੌਲਾ ਪੈ ਗਿਆ ਸੀ, ਕੋਈ ਹਿਸਾਬ ਨਹੀਂ ਸੀ। ਕਿਸੇ ਨੇ ਦੱਸ ਦਿੱਤਾ ਸੀ ਕਿ ਮੰਗੀ ਹੀ ਤੁਹਾਡੀ ਕੁੜੀ ਨੂੰ ਭਜਾ ਕੇ ਲੈ ਗਿਆ। ਮੇਰੇ ਘਰ ਦੇ ਉਹਨਾਂ ਦੇ ਘਰ ਗਏ ਸੀ, ਪਰ ਉਹਨਾਂ ਦੇ ਘਰਦਿਆਂ ਨੇ ਸਾਰੀ ਗੱਲ ਮੱਠੀ ਪਾਉਣ ਲਈ ਕਿਹਾ। ਇਹ ਕਿਹਾ ਕਿ ਜਦੋਂ ਵੀ ਕੁੜੀ ਜਾਂ ਮੁੰਡਾ ਸਾਡੇ ਮਿਲ ਜਾਊਗਾ, ਅਸੀਂ ਆਪਣੇ ਹੱਥੀਂ ਦੋਵਾਂ ਨੂੰ ਮਾਰ ਦੇਵਾਂਗੇ। ਆਪਸ ਵਿੱਚ ਲੜਨ ਦਾ ਕੋਈ ਫਾਇਦਾ ਨਹੀਂ। ਹਰ ਰੋਜ਼ ਮੇਰੇ ਘਰ ਦੇ ਮੈਨੂੰ ਪਤਾ ਨਹੀਂ ਕਿੱਥੇ-ਕਿੱਥੇ ਲੱਭਦੇ ਸੀ, ਕਿੱਥੇ-ਕਿੱਥੇ ਪਤਾ ਕਰਦੇ ਸੀ, ਪਰ ਮੈਂ ਤਾਂ ਜਿੱਥੇ ਪਹੁੰਚੀ ਸੀ ਉੱਥੇ ਤਾਂ ਕਿਸੇ ਨੂੰ ਪਤਾ ਵੀ ਨਹੀਂ ਸੀ। ਇੱਥੋਂ ਤੱਕ ਕਿ ਮੰਗੀ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਸੀ, ਕਿਉਂਕਿ ਮੰਗੀ ਨੇ ਤਾਂ ਮੈਂ ਕਿਸੇ ਨੂੰ ਭਿਣਕ ਨਹੀਂ ਲੱਗਣ ਦਿੱਤੀ ਸੀ। ਮੰਗੀ ਦੀ ਭੂਆ ਨੇ ਵੀ ਬੜਾ ਸਾਥ ਦਿੱਤਾ ਸੀ, ਚੱਲ ਜੇ ਹੁਣ ਤੁਸੀਂ ਗਲਤੀ ਕਰ ਹੀ ਲਈ ਹੈ ਤਾਂ ਚੁੱਪ ਕਰ ਜਾਓ। ਦਿੱਲੀ ਵਿੱਚ ਹੀ ਮੰਗੀ ਨੇ ਕੋਈ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਸਾਡੇ ਕੋਲ ਪੈਸੇ ਬਹੁਤ ਸੀ, ਸਾਨੂੰ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਪਰ ਫਿਰ ਵੀ ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੰਗੀ ਦੀ ਭੂਆ ਦਾ ਇੱਕੋ ਇੱਕ ਮੁੰਡਾ ਸੀ। ਅਸੀਂ ਉਹਨਾਂ ਦੇ ਘਰ ਵਿੱਚ ਰਹਿੰਦੇ ਸੀ। ਕਦੇ ਦਿਲ ਕਰਦਾ ਸੀ ਕਿ ਆਪਣੀ ਮੰਮੀ ਨੂੰ ਫੋਨ ਕਰ ਲਵਾਂ, ਪਰ ਮੈਨੂੰ ਪਤਾ ਸੀ ਕਿ ਸਾਡੇ ਘਰ ਦੇ ਕਿਹੋ ਜਿਹੇ ਆ। ਉਹਨਾਂ ਨੂੰ ਮਾੜੀ ਜਿਹੀ ਭਿਣਕ ਲੱਗ ਗਈ ਤਾਂ ਸਾਡੀ ਜ਼ਿੰਦਗੀ ਖਤਮ ਹੋ ਜਾਊਗੀ। ਇਸ ਲਈ ਮੈਂ ਕਿਸੇ ਨੂੰ ਫੋਨ ਕਰਨਾ ਜ਼ਰੂਰੀ ਨਹੀਂ ਸਮਝਿਆ ਤੇ ਆਪਣਾ ਨੰਬਰ ਬੰਦ ਕਰ ਦਿੱਤਾ ਸੀ। ਸਾਡੇ ਪਿੰਡ ਵਿੱਚ ਤੇ ਆਲੇ-ਦੁਆਲੇ ਵਿੱਚ ਸਾਡੀ ਇੰਨੀ ਗੱਲ ਉੱਡ ਗਈ ਸੀ ਕਿ ਕੁੜੀ ਕੋਲੋਂ ਸੋਨਾ ਤੇ ਲੱਖਾਂ ਰੁਪਏ ਲੈ ਕੇ ਭੱਜ ਗਈ। ਅਮੀਰ ਘਰ ਪਰਿਵਾਰ ਦੇ ਬੱਚਿਆਂ ਕੋਲ ਇੰਨਾ ਪੈਸਾ ਹੁੰਦਾ ਹੈ ਕਿ ਉਹ ਆਪਣੇ ਮਾਂ-ਪਿਓ ਦੀ ਇੱਜ਼ਤ ਨੂੰ ਭੁੱਲ ਜਾਂਦੇ। ਵਾਕਿਆ ਹੀ ਮੈਂ ਸਭ ਕੁਝ ਭੁੱਲ ਗਈ ਸੀ। ਮੈਂ ਕਦੀ ਸੋਚਿਆ ਨਹੀਂ ਸੀ ਜੋ ਪੈਸੇ ਛੋਟੇ ਹੁੰਦਿਆਂ ਤੋਂ ਮੇਰੇ ਅਕਾਊਂਟ ਵਿੱਚ ਹੈ, ਇੱਦਾਂ ਮੇਰੇ ਕੰਮ ਆਉਣਗੇ। ਜਦਕਿ ਮੈਂ ਤਾਂ ਹਮੇਸ਼ਾ ਹੀ ਸੋਚਦੀ ਸੀ, ਇਹਨਾਂ ਪੈਸਿਆਂ ਦੇ ਨਾਲ ਮੈਂ ਦਾਜ ਵਿੱਚ ਮਹਿੰਗੀ ਗੱਡੀ ਲੈ ਕੇ ਜਾਊਂਗੀ ਤੇ ਬਾਕੀ ਸਭ ਕੁਝ ਘਰਦਿਆਂ ਨੇ ਹੀ ਕਰਨਾ। ਪਰ ਇੱਦਾਂ ਨਹੀਂ ਸੀ। ਮੰਗੀ ਦੇ ਘਰਦੇ ਵੀ ਬੜੇ ਪਰੇਸ਼ਾਨ ਸੀ, ਮੁੰਡਾ ਪਤਾ ਨਹੀਂ ਕਿੱਥੇ ਚਲਾ ਗਿਆ। ਮੰਗੀ ਦੀ ਭੂਆ ਨੇ ਮੰਗੀ ਦੀ ਮਾਂ ਨੂੰ ਦੱਸ ਦਿੱਤਾ ਸੀ, ਉਹ ਕਿਸੇ ਨੇ ਕੰਨੋ-ਕੰਨ ਖ਼ਬਰ ਨਹੀਂ ਹੋਣ ਦੇਣੀ ਤੇ ਬੱਚੇ ਮੇਰੇ ਕੋਲ ਹੈਗੇ। ਮੰਗੀ ਦੀ ਮਾਂ ਕਿਸੇ ਨੇ ਨੇ ਕਿਸੇ ਨੂੰ ਕੁਝ ਨਾ ਦੱਸਿਆ, ਜਦਕਿ ਉਹਨੂੰ ਹੌਸਲਾ ਹੋ ਗਿਆ ਸੀ ਕਿ ਮੁੰਡਾ ਮੇਰੀ ਨਨਾਣ ਕੋਲ ਹੈ। ਉਹ ਬੇਫਿਕਰੀ ਹੋ ਕੇ ਘੁੰਮਦੀ ਰਹਿੰਦੀ ਸੀ। ਸਾਲ ਦੇ ਵਿੱਚ ਹੀ ਮੇਰੇ ਕੁੜੀ ਹੋ ਗਈ ਸੀ। ਮੇਰੀ ਕੁੜੀ ਬਹੁਤ ਸੋਹਣੀ ਸੀ। ਮੰਗੀ ਉਹਨੂੰ ਬਹੁਤ ਪਿਆਰ ਕਰਦਾ ਸੀ। ਉਹ ਉੱਥੇ ਹੀ ਕਿਸੇ ਫੈਕਟਰੀ ਵਿੱਚ ਲੱਗ ਗਿਆ ਸੀ। ਫਿਰ ਉਹਨੇ ਸੋਚਿਆ ਕਿੰਨੇ ਪੈਸੇ ਆ, ਕਿਉਂ ਨਾ ਕੋਈ ਸ਼ੋਅਰੂਮ ਖੋਲ੍ਹ ਲਵਾਂ। ਪਰ ਅਸੀਂ ਪੈਸੇ ਬਰਬਾਦ ਨਹੀਂ ਕਰਨਾ ਚਾਹੁੰਦੇ ਸੀ। ਮੰਗੀ ਨੇ ਆਪਣੇ ਚਾਚੇ ਨੂੰ ਕਹਿ ਕੇ ਇੰਗਲੈਂਡ ਦਾ ਸਾਡੇ ਤਿੰਨਾਂ ਦੇ ਵੀਜ਼ੇ ਲਗਵਾ ਲਏ ਸੀ। ਇੱਥੋਂ ਤੱਕ ਕਿ ਅਸੀਂ ਆਪਣਾ ਸਭ ਕੁਝ ਚੇਂਜ ਕਰਕੇ ਦਿੱਲੀ ਦਾ ਹੀ ਬਣਾ ਲਿਆ ਸੀ। ਸਾਰੇ ਪ੍ਰੂਫ ਸਾਡੇ ਦਿੱਲੀ ਦੇ ਹੀ ਬਣ ਗਏ ਸੀ। ਮੰਗੀ ਦੇ ਚਾਚੇ ਨੇ ਸਾਨੂੰ ਦੋ ਸਾਲਾਂ ਦੇ ਵਿੱਚ ਸੱਦ ਲਿਆ ਸੀ। ਮੇਰੀ ਕੁੜੀ ਵੀ ਦੋ ਸਾਲ ਦੀ ਹੋ ਗਈ ਸੀ। ਅਸੀਂ ਦਿੱਲੀ ਤੋਂ ਸਿੱਧਾ ਇੰਗਲੈਂਡ ਚਲੇ ਗਏ ਸੀ। ਬਾਹਰ ਜਾ ਕੇ ਮੈਂ ਆਪਣੀ ਮਾਂ ਨੂੰ ਇੱਕ ਵਾਰ ਫੋਨ ਕੀਤਾ। ਮੇਰੀ ਮਾਂ ਦਾ ਰੋ-ਰੋ ਕੇ ਬੁਰਾ ਹਾਲ ਸੀ, ਤੂੰ ਕਿੱਥੇ ਚਲੀ ਗਈ ਸੀ। ਮੈਂ ਆਪਣੀ ਗਲਤੀ ਤਾਂ ਮੰਨ ਲਈ ਸੀ, ਪਰ ਮੇਰੀ ਮਾਂ ਨੇ ਰੋ-ਰੋ ਕੇ ਮੇਰੇ ਨਾਲ ਗੱਲ ਕਰਦੀ ਸੀ। ਮੈਂ ਵੀ ਆਪਣੀ ਮਾਂ ਨੂੰ ਬਹੁਤ ਯਾਦ ਕਰਦੀ ਸੀ। ਇੱਕ ਦਿਨ ਮੈਂ ਆਪਣੇ ਘਰ ਵੀਡੀਓ ਕਾਲ ਕੀਤੀ ਤੇ ਸਾਰਿਆਂ ਨੇ ਮੇਰੇ ਨਾਲ ਵੀਡੀਓ ਕਾਲ ਤੇ ਗੱਲ ਕਰ ਲਈ, ਪਰ ਮੇਰੇ ਡੈਡੀ ਨੇ ਨਹੀਂ ਕੀਤੀ। ਉਹ ਮੇਰੇ ਨਾਲ ਗੁੱਸੇ ਸੀ, ਕਹਿੰਦੇ ਸੀ ਜੇ ਤੂੰ ਮੈਨੂੰ ਇੱਕ ਵਾਰ ਦੱਸਦੀ ਤਾਂ ਮੈਂ ਪਿੰਡ ਵਿੱਚ ਵੀ ਤੇਰਾ ਵਿਆਹ ਕਰ ਦੇਣਾ ਸੀ। ਮੈਂ ਤੈਨੂੰ ਕਦੇ ਵੀ ਆਪਣੇ ਤੋਂ ਦੂਰ ਨਹੀਂ ਹੋਣ ਦੇਣਾ ਸੀ। ਮੇਰਾ ਡੈਡੀ ਵੀ ਮੇਰੀ ਫਿਕਰ ਵਿੱਚ ਬਿਮਾਰ ਰਹਿ ਕੇ ਅੱਧਾ ਹੋ ਗਿਆ ਸੀ, ਪਰ ਜਦੋਂ ਉਹਨੂੰ ਪਤਾ ਲੱਗਿਆ ਕਿ ਇਹ ਕਿਸੇ ਲੋਫਰ ਜਾਂ ਅਵਾਰਾ ਮੁੰਡੇ ਨਾਲ ਨਹੀਂ ਭੱਜੀ, ਸਗੋਂ ਇੰਗਲੈਂਡ ਵਿੱਚ ਸੈੱਟ ਹੋ ਗਈ, ਤਾਂ ਉਹਨੂੰ ਥੋੜ੍ਹਾ ਜਿਹਾ ਹੌਸਲਾ ਹੋ ਗਿਆ ਸੀ ਕਿ ਸਾਡੀ ਧੀ ਖੁਸ਼ ਹੈ ਤੇ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਗਈ, ਕਿਉਂਕਿ ਕਿਸੇ ਨੂੰ ਵੀ ਇਹ ਉਮੀਦ ਨਹੀਂ ਸੀ ਕਿ ਮੈਂ ਅੱਠਵੀਂ ਵਿੱਚੋਂ ਫੇਲ ਸੀ, ਪਰ ਹੌਲੀ-ਹੌਲੀ ਮੇਰੇ ਘਰਦੇ ਮੈਨੂੰ ਮਿਲਣ ਲੱਗ ਪਏ ਸੀ, ਪਰ ਹਜੇ ਤੱਕ ਮੈਂ ਇੰਡੀਆ ਨਹੀਂ ਆਈ ਸੀ। ਮੇਰੀ ਕੁੜੀ ਵੀ ਸੋਲਾਂ ਸਾਲ ਦੀ ਹੋ ਗਈ ਤੇ ਮੇਰਾ ਦਸ ਸਾਲ ਦਾ ਇੱਕ ਮੁੰਡਾ ਵੀ ਹੈ। ਮੈਂ ਤੇ ਮੰਗੀ ਇੰਗਲੈਂਡ ਵਿੱਚ ਸੈੱਟ ਹਾਂ। ਮੇਰੇ ਮਾਂ-ਪਿਓ ਕਹਿੰਦੇ ਸੀ ਕਿ ਇੱਕ ਵਾਰ ਆ ਕੇ ਮਿਲ ਜਾ, ਤੈਨੂੰ ਮਿਲਣ ਨੂੰ ਬਹੁਤ ਹੀ ਦਿਲ ਕਰਦਾ। ਮੇਰੇ ਭਰਾ ਦਾ ਵਿਆਹ ਹੋ ਗਿਆ ਸੀ। ਮੇਰੀ ਮੇਰੀ ਭੈਣ ਦਾ ਰਿਸ਼ਤਾ ਕੀਤਾ ਹੋਇਆ ਸੀ। ਉਹ ਕਹਿੰਦੇ ਸੀ ਕਿ ਛੋਟੀ ਭੈਣ ਦੇ ਵਿਆਹ ਤੇ ਆ ਜਾਈਂ, ਪਰ ਮੰਗੀ ਮੈਨੂੰ ਕਹਿੰਦਾ ਸੀ ਸੋਚ ਸਮਝ ਕੇ ਉਹਨਾਂ ਨੂੰ ਹਾਂ ਕਰੀਂ, ਕਿਤੇ ਇਹ ਨਾ ਹੋਵੇ ਕਿ ਆਪਾਂ ਇੰਡੀਆ ਜਾਈਏ ਤੇ ਉਹ ਆਪਣੇ ਕੋਲੋਂ ਬਦਲਾ ਲੈ ਲੈਣ, ਕਿਉਂਕਿ ਹੁਣ ਆਪਾਂ ਦੋਵੇਂ ਨਹੀਂ, ਆਪਣੇ ਬੱਚੇ ਵੀ ਆਪਣੇ ਨਾਲ ਆ, ਆਪਣੀ ਪੂਰੀ ਫੈਮਿਲੀ ਲੈ ਕੇ ਜਾਵਾਂਗੇ। ਮੈਂ ਕਿਸੇ ਵੀ ਤਰ੍ਹਾਂ ਦੀ ਕੋਈ ਖਰਾਬੀ ਬਰਦਾਸ਼ਤ ਨਹੀਂ ਕਰੂੰਗਾ ਤੇ ਆਪਣੇ ਘਰਦਿਆਂ ਨੂੰ ਪਹਿਲਾਂ ਇਹ ਸਭ ਕੁਝ ਦੱਸ ਦੇਈਂ। ਮੈਂ ਆਪਣੀ ਮਾਂ ਨਾਲ ਗੱਲ ਕੀਤੀ ਤਾਂ ਉਹਨੇ ਕਿਹਾ, ਨਹੀਂ ਨਹੀਂ, ਹੁਣ ਅਸੀਂ ਕੀ ਕਰਨਾ, ਜੋ ਹੋਣਾ ਸੀ ਉਹ ਹੋ ਗਿਆ। ਸ਼ਾਇਦ ਉਹ ਸੱਚੀ ਸਾਨੂੰ ਮਿਲਣਾ ਚਾਹੁੰਦੇ ਹੋਣ, ਪਰ ਅਸੀਂ ਹਜੇ ਇੰਡੀਆ ਆਉਣ ਦਾ ਕੋਈ ਪਲਾਨ ਨਹੀਂ ਬਣਾਇਆ। ਸਿਰਫ ਅਸੀਂ ਅਜੇ ਸਲਾਹਾਂ ਹੀ ਕਰਦੇ ਹਾਂ ਕਿ ਇੰਡੀਆ ਚਲੇ ਜਾਈਏ ਜਾਂ ਨਾ, ਕਿਉਂਕਿ ਹੁਣ ਸਾਡਾ ਰਹਿਣ-ਸਹਿਣ ਇੰਗਲੈਂਡ ਦਾ ਹੋ ਗਿਆ। ਮੇਰੇ ਬੱਚੇ ਵੀ ਇੰਗਲੈਂਡ ਦੀ ਭਾਸ਼ਾ ਬੋਲਦੇ ਸੀ। ਮੈਨੂੰ ਵੀ ਇੰਗਲੈਂਡ ਦੀ ਹਵਾ ਲੱਗ ਗਈ ਸੀ। ਮੈਂ ਵੀ ਇੱਥੋਂ ਦਾ ਰਹਿਣ-ਸਹਿਣ ਸੈੱਟ ਕਰ ਲਿਆ ਸੀ। ਸ਼ਾਇਦ ਆਉਣ ਵਾਲੇ ਦੋ ਮਹੀਨਿਆਂ ਤੱਕ ਮੰਗੀ ਮੈਨੂੰ ਲੈ ਕੇ ਇੰਡੀਆ ਆ ਜਾਵੇ। ਹਾਂਜੀ, ਇਹ ਸੀਗੀ ਮੇਰੀ ਹੱਡਬੀਤੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤੁਸੀਂ ਵੀ ਜੇ ਆਪਣੀ ਹੱਡਬੀਤੀ ਲਿਖਾਉਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਕਿ ਇਹ ਜੋ ਗੱਲ ਕੀਤੀ ਮੈਂ ਗਲਤ ਕੀਤੀ ਕਿ ਸਹੀ ਆ।